ਮੈਂ ਆਪਣੇ ਕਰ ਦਈਏ ਨਾ।
ਹਾਂਜੀ ਸਰ, ਜਿਹੜੇ ਅੱਜ ਫੜੇ ਨੇ ਜਿਹੜੇ ਨੌਜਵਾਨ ਹੈ, ਕਿਹੜੇ ਕੇਸ 'ਚ ਹੈ ਜੀ?
ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS, ADCP Shri Prabhjot Singh ji Virk, ACP Sukhpal Singh ji, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਜਿਹੜੇ ਲੁੱਟ ਖੋਹ ਕਰਨ ਵਾਲੇ, ਡਰੱਗ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਆ ਮੁਹਿੰਮ ਅਸੀਂ ਜੰਗੀ ਪੱਧਰ ਤੇ ਵਿੱਢੀ ਹੋਈ ਹੈ, ਜਿਹਦੇ ਸਾਨੂੰ ਕਾਫੀ ਚੰਗੇ ਨਤੀਜੇ ਪਹਿਲਾਂ ਹੀ ਹਾਸਲ ਹੋਏ ਆ। ਹੁਣ ਵੀ ਇਸ ਦੇ ਤਹਿਤ ਜਿਹੜਾ ਕਿ ਮਦਈ ਸੀ ਟੋਨੀ ਪੁੱਤਰ ਜੈਮਲ ਸਿੰਘ ਵਾਸੀ ਪਿੰਡ ਤੱਤਲ ਥਾਣਾ ਘਰਿੰਡਾ, ਇਹਨੇ 19/1/24 ਨੂੰ ਦਰਜ ਕਰਵਾਏ ਗਏ ਮੁਕੱਦਮਾ ਨੰਬਰ 11 19/1/24 ਦੇ ਇਹਦਾ ਜਿਹੜਾ ਈ ਰਿਕਸ਼ਾ ਖੋਹਿਆ ਗਿਆ ਸੀ, ਨਾਲ ਮੋਬਾਈਲ ਵੀ ਇਹਦਾ ਸਨੈਚ ਹੋਇਆ ਸੀ। ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਈ ਰਿਕਸ਼ਾ ਤੇ ਮੋਬਾਈਲ ਬਰਾਮਦ ਕਰ ਲਿਆ ਸੀ। ਉਸ ਵਿੱਚ ਜਿਹੜਾ ਲੋੜੀਂਦਾ ਦੋਸ਼ੀ ਸੀ ਸੰਦੀਪ ਸਿੰਘ ਨਿੱਕਾ ਪੁੱਤਰ ਨਸੀਬ ਚੰਦ ਵਾਸੀ ਖਾਪੜ ਖੇੜੀ ਥਾਣਾ ਘਰਿੰਡਾ, ਜਿਹੜਾ ਇਹਨੂੰ ਵੀ ਅਸੀਂ ਕੱਲ੍ਹ ਜਿਹੜਾ ਸ਼ਾਮਾਂ ਨੂੰ ਨਰਾਇਣਗੜ੍ਹ ਤੋਂ ਸਾਡੇ ਏਐਸਆਈ ਸੁਖਚਰਨ ਸਿੰਘ ਸਾਡੀ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਦੂਸਰਾ ਮੁਕੱਦਮਾ ਸਾਡਾ ਜਿਹੜਾ ਸੀ ਮਦਈ ਤਰਨ ਚਾਵਲਾ ਪੁੱਤਰ ਬਲਦੇਵ ਰਾਜ ਜੀ ਵਾਸੀ ਸੂਰਤਾ ਸਿੰਘ ਨਿਰਮਲਾ ਕਲੋਨੀ ਨਰਾਇਣਗੜ੍ਹ, ਇਹ 5/11/23 ਨੂੰ ਇਹਦਾ ਮੋਬਾਈਲ ਫੋਨ ਜਿਹੜਾ ਜ਼ਬਰਦਸਤੀ ਦੋ ਜਣਿਆਂ ਨੇ ਸਨੈਚ ਕਰ ਲਿਆ ਸੀ ਤੇ ਇਹਦੇ 'ਚ ਅਸੀਂ ਮੁਕੱਦਮਾ ਨੰਬਰ 241 5/11/23 ਜੁਰਮ 379 ਬੀ ਥਾਣਾ ਛੇਹਰਟਾ ਵਿਖੇ ਦਰਜ ਕਰ ਲਿਆ ਸੀ ਤੇ ਸਾਈਬਰ ਕ੍ਰਾਈਮ ਦੀ ਮਦਦ ਦੇ ਨਾਲ ਇਹਦੇ ਵਿੱਚ ਵੀ ਜਿਹੜਾ ਦੋਸ਼ੀ ਸੀ ਦਿਨੇਸ਼ ਕੁਮਾਰ ਪੁੱਤਰ ਤਰਲੋਕਨਾਥ ਵਾਸੀ ਡਾਕਟਰ ਹੇਤਰਾਮ ਕਲੋਨੀ ਨਰਾਇਣਗੜ੍ਹ, ਜਿਹੜਾ ਕਿ ਇਹਦੇ ਕਬਜ਼ੇ ਵਿੱਚੋਂ ਖੋਹਸ਼ੁਦਾ ਮੋਬਾਈਲ ਬਰਾਮਦ ਕਰ ਲਿਆ ਤੇ ਇਹਨੂੰ ਵੀ ਅਸੀਂ ਕੱਲ੍ਹ ਸ਼ਾਮੀਂ ਗ੍ਰਿਫਤਾਰ ਕੀਤਾ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਇਸ ਵੇਲੇ ਮਤਲਬ ਸੈਂਟਰ ਜੇਲ੍ਹ 'ਚ ਬੰਦ ਆ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਮੁਕੱਦਮੇ 'ਚ ਗ੍ਰਿਫਤਾਰ ਕਰਾਂਗੇ।
ਸਰ, ਨਸ਼ੇ ਦੇ ਵੀ ਆਦੀ ਨੇ ਜੀ?
ਇਹ ਡਰੱਗ ਕਰਦੇ ਆ, ਇਹਦੇ ਸੰਬੰਧੀ ਵੀ ਅਸੀਂ ਵੇਖ ਰਹੇ ਹਾਂ, ਜਿੱਥੋਂ ਇਹ ਨਸ਼ਾ ਲੈਂਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਬਣਦੀ ਢੁਕਵੀਂ ਕਾਰਵਾਈ ਆ ਉਹ ਅਮਲ ਵਿੱਚ ਲਿਆਵਾਂਗੇ। ਹੁਣ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀਆਂ ਉਹਨਾਂ ਨੇ ਹੋਰ ਵੀ ਸ਼ਹਿਰ 'ਚ ਵਾਰਦਾਤਾਂ ਕੀਤੀਆਂ ਤੇ ਉਹਨਾਂ ਦਾ ਵੀ ਖੁਲਾਸਾ ਕਰਾਂਗੇ।
ਸਰ, ਇਹ ਕੀ ਵਜ੍ਹਾ ਕੀ ਹੈ ਕਿ ਇਹਨਾਂ ਦੇ ਉੱਤੇ ਇੰਨੇ ਮੁਕੱਦਮੇ ਵੀ ਦਰਜ ਹੁੰਦੇ ਨੇ, ਜੇਲ੍ਹ ਵੀ ਜਾਂਦੇ ਨੇ, ਪਰ ਫਿਰ ਵੀ ਬਾਹਰ ਆਣ ਕੇ ਫਿਰ ਇਹ ਉਸੇ ਲਾਈਨ ਦੇ ਵਿੱਚ ਦੁਬਾਰਾ ਆ ਜਾਂਦੇ ਨੇ?
ਅਸਲ ਦੇ ਵਿੱਚ ਇਹ ਮਾੜੀ ਸੰਗਤ ਦੇ ਵਿੱਚ ਪੈ ਕੇ ਜਿਹੜਾ ਨਸ਼ਾ ਵਗੈਰਾ ਕਰਦੇ ਆ, ਕੋਈ ਗੋਲੀਆਂ ਖਾਂਦਾ, ਕੋਈ ਕੈਪਸੂਲ ਖਾਂਦਾ, ਕੋਈ ਹੋਰ ਕਿਸਮ ਦਾ ਨਸ਼ਾ ਹੀ ਜਿਹੜਾ ਜਿੰਨਾ ਚਿਰ ਇਹ ਛੱਡਦੇ ਨਹੀਂ ਗੇ ਓਨਾ ਚਿਰ ਇਹ ਵਾਰਦਾਤਾਂ ਕਰਨੋਂ ਨਹੀਂ ਹਟਦੇ। ਬਟ ਇਹਨਾਂ ਨੂੰ ਅਸੀਂ ਤਾਂ ਇਹੋ ਹੀ ਕਵਾਂਗੇ ਵੀ ਜਿਹੜਾ ਡਰੱਗ ਲੈ ਰਹੇ ਆ ਬੱਚੇ, ਇਹਨਾਂ ਨੂੰ ਇਹ ਬਚਣਾ ਚਾਹੀਦਾ, ਚੰਗੀ ਸੰਗਤ ਦੇ ਵਿੱਚ ਪੈਣਾ ਚਾਹੀਦਾ ਵਾ, ਗੇਮਾਂ ਵੱਲੇ ਇਹਨਾਂ ਦੀ ਰੁਚੀ ਚਾਹੀਦੀ। ਜਦੋਂ ਇਹ ਬਾਰ-ਬਾਰ ਜੁਰਮ ਕਰਦੇ ਆ, ਇਹ ਫਿਰ ਆਦੀ ਹੋ ਜਾਂਦੇ ਆ।